ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਛੋਟੀ ਜਿਹੀ ਸਟੋਰੀ ਲੈ ਕੇ ਆਇਆ, ਜਿਸ ਵਿੱਚ ਇੱਕ ਫਰਾਡ ਏਜੰਟ ਨੇ ਇੱਕ ਇਨੋਸੈਂਟ ਬੱਚੇ ਨਾਲ ਫਰਾਡ ਕੀਤਾ। ਰਾਜਵੀਰ ਨੇ ਜਿਵੇਂ ਕਿਵੇਂ ਕਰਕੇ 12ਵੀਂ ਪਾਸ ਕਰ ਲਈ ਸੀ। ਹੁਣ ਉਹ ਦੂਜੇ ਪੰਜਾਬੀਆਂ ਵਾਂਗੂ ਪੰਜਾਬ ਵਿੱਚ ਕੰਮ ਜਾਂ ਹਾਇਰ ਸਟੱਡੀ ਕਰਨ ਦੀ ਬਜਾਏ ਬਾਹਰ ਜਾਣਾ ਚਾਹੁੰਦਾ ਸੀ। ਆਈਲੈਟਸ ਵਿੱਚੋਂ 6 ਕੁ ਬੈਂਡ ਲੈ ਲਏ ਸੀ। ਉਹ ਹੁਣ ਸਿਰਫ ਬਾਹਰ ਜਾਣਾ ਚਾਹੁੰਦਾ ਸੀ। ਉਸਨੇ ਬਾਹਰ ਜਾ ਕੇ ਕਿਹੜਾ ਕੋਰਸ ਕਰਨਾ ਸੀ, ਉਸ ਕੋਰਸ ਦੀ ਕੀ ਵੈਲਿਊ ਸੀ, ਵਰਕ ਪਰਮਿਟ ਉਸ ਕਾਲਜ ਵਿੱਚ ਮਿਲਣਾ ਸੀ ਜਾਂ ਨਹੀਂ ਮਿਲਣਾ ਸੀ, ਕਿੱਥੇ ਰਹਿਣਾ ਸੀ, ਉਹਨੇ ਇਹ ਰਿਸਰਚ ਕਰਨ ਦਾ ਕਸ਼ਟ ਨਹੀਂ ਕੀਤਾ, ਕਿਉਂਕਿ ਉਸਦੇ ਪੇਰੈਂਟਸ ਕੋਲ ਪੈਸਾ ਸੀ। ਸੋਸ਼ਲ ਮੀਡੀਆ ਤੋਂ ਕਿਸੇ ਏਜੰਟ ਦੀ ਵੀਡੀਓ ਦੇਖ ਕੇ ਉਹ ਕਿਸੇ ਸਟੱਡੀ ਏਜੰਟ ਦੇ ਆਫਿਸ ਵਿੱਚ ਗਿਆ, ਜੋ ਕਿ ਜਲੰਧਰ ਵਿੱਚ ਸੀ। ਏਜੰਟ ਨੇ ਉਸ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨੂੰ ਪਤਾ ਚੱਲ ਗਿਆ ਕਿ ਇਸ ਨੂੰ ਤਾਂ ਕੁਝ ਵੀ ਨਹੀਂ ਪਤਾ, ਸੌਖੇ ਤਰੀਕੇ ਨਾਲ ਹੀ ਇਸ ਨੂੰ ਠੱਗਿਆ ਜਾ ਸਕਦਾ ਹੈ। ਉਸਨੇ ਰਾਜਵੀਰ ਨੂੰ ਕਿਹਾ ਵੀ ਇਸ ਟਾਈਮ ਕੈਨੇਡਾ ਦਾ ਸਕਸੈਸ ਰੇਟ ਬਹੁਤ ਹੀ ਘੱਟ ਹੈ, ਆਸਟ੍ਰੇਲੀਆ ਦੇ ਵੀਜ਼ਾ ਨਹੀਂ ਦੇ ਰਿਹਾ ਅਤੇ USA ਦੀ ਤੇਰੇ ਤੋਂ ਇੰਟਰਵਿਊ ਨਹੀਂ ਨਿਕਲਣੀ, ਇਸ ਲਈ ਅਸੀਂ ਤੇਰੀ ਫਾਈਲ UK ਦੀ ਲਾ ਦਿੰਦੇ ਹਾਂ। UK ਦਾ ਸਕਸੈਸ ਰੇਟ ਵੀ 100% ਆ। ਪਰ ਏਜੰਟ ਨੇ ਚਲਾਕੀ ਨਾਲ ਇੱਕ ਸ਼ਰਤ ਰੱਖੀ ਵੀ ਅਸੀਂ ਇੱਕ ਯੂਨੀਵਰਸਿਟੀ ਨੂੰ ਕਹਿ ਕੇ ਤੈਨੂੰ 3500 ਪਾਉਂਡਸ ਦੀ ਸਕਾਲਰਸ਼ਿਪ ਦਿਵਾ ਦੇਵਾਂਗੇ ਅਤੇ ਉਸ ਵਿੱਚੋਂ ਤੂੰ ਸਾਨੂੰ 2000 ਪਾਉਂਡਸ ਦੇਵੇਂਗਾ। ਉਹ ਯੂਨੀਵਰਸਿਟੀ ਸਿਰਫ ਸਾਨੂੰ ਹੀ ਸਪੈਸ਼ਲ ਆਫਰ ਦਿੰਦੀ ਹੈ। ਇਹ ਯੂਨੀਵਰਸਿਟੀ ਵਧੀਆ, ਬਾਕੀ ਯੂਨੀਵਰਸਿਟੀਆਂ ਕੋਈ ਸਕਾਲਰਸ਼ਿਪ ਵੀ ਨਹੀਂ ਦਿੰਦੀਆਂ, ਉਹਨਾਂ ਵਿੱਚ ਤੈਨੂੰ ਪੂਰੀ ਫੀਸ ਭਰਨੀ ਪਊਗੀ। ਹੁਣ ਰਾਜਵੀਰ ਨੂੰ ਇਹ ਡੀਲ ਚੰਗੀ ਲੱਗੀ। ਉਸ ਨੂੰ ਲੱਗਿਆ ਕਿ ਚਲੋ 1500 ਪਾਉਂਡਸ ਦਾ ਤਾਂ ਮੈਨੂੰ ਫਾਇਦਾ ਹੀ ਹੋ ਰਿਹਾ। ਉਸ ਨੇ ਬਿਨਾਂ ਕੁਝ ਸੋਚੇ ਸਮਝੇ ਹਾਂ ਕਰ ਦਿੱਤੀ। ਏਜੰਟ ਨੇ ਉਸ ਨੂੰ ਕਿਹਾ ਵੀ ਤੂੰ ਸਾਨੂੰ 2000 ਪਾਉਂਡਸ ਦੇ ਜਾ, ਤੈਨੂੰ ਯੂਨੀਵਰਸਿਟੀ ਨੇ 3500 ਪਾਉਂਡ ਤਾਂ ਦੇ ਹੀ ਦੇਣੇ ਨੇ। ਰਾਜਵੀਰ ਨੇ ਬਿਨਾਂ ਕਿਸੇ ਨਾਲ ਗੱਲ ਕੀਤੇ, ਬਿਨਾਂ ਕਿਤੇ ਸਰਚ ਕੀਤੇ, ਬਿਨਾਂ ਆਪਣੀ ਆਫਰ ਲੈਟਰ ਵੈਰੀਫਾਈ ਕੀਤੇ, ਬਾਹਰ ਜਾਣ ਦੇ ਲਾਲਚ ਵਿੱਚ ਅੰਨ੍ਹੇ ਹੋਏ ਨੇ 2000 ਪਾਉਂਡਸ, ਜੋ ਇੰਡੀਅਨ ਕਰੰਸੀ ਵਿੱਚ 2 ਲੱਖ ਬਣਦੇ ਨੇ, ਉਸ ਏਜੰਟ ਨੂੰ ਦੇ ਦਿੱਤੇ। ਉਹ ਆਫਰ ਲੈਟਰ ਅਸਲ ਵਿੱਚ ਐਡਿਟ ਕੀਤੀ ਹੋਈ ਸੀ। ਰਾਜਵੀਰ ਨੇ 2 ਲੱਖ ਕੈਸ਼ ਲਿਆ ਕੇ ਉਸ ਫਰਾਡ ਏਜੰਟ ਨੂੰ ਦੇ ਦਿੱਤੇ। ਉਸ ਏਜੰਟ ਨੇ ਵੀ ਨਕਲੀ ਪਰਚੀ ਜਾਂ ਬਿੱਲ ਬਣਾ ਕੇ ਉਸ ਨੂੰ ਦੇ ਦਿੱਤਾ। ਫਿਰ ਉਹੀ ਹੋਇਆ ਜੋ ਅਕਸਰ ਲੋਕਾਂ ਨਾਲ ਹੁੰਦਾ ਹੈ। ਰਾਜਵੀਰ ਏਜੰਟ ਨੂੰ ਆਪਣੀ ਫਾਈਲ ਲਈ ਫੋਨ ਕਰਦਾ ਰਿਹਾ। ਜਿਵੇਂ ਆਪਣੇ ਦੇਸ਼ ਵਿੱਚ ਲੋਕਾਂ ਨੂੰ ਨਿਆਂ ਨਹੀਂ ਮਿਲਦਾ, ਸਗੋਂ ਤਰੀਕਾਂ ਹੀ ਮਿਲਦੀਆਂ ਨੇ, ਉਸੇ ਤਰ੍ਹਾਂ ਰਾਜਵੀਰ ਨੂੰ ਵੀ ਏਜੰਟ ਵੱਲੋਂ ਲਾਰੇ ਤੇ ਲਾਰੇ ਮਿਲਦੇ ਰਹੇ। ਰਾਜਵੀਰ ਅੱਕ ਕੇ ਉੱਥੇ ਏਜੰਟ ਦੇ ਆਫਿਸ ਗਿਆ ਤਾਂ ਪਤਾ ਚੱਲਿਆ ਵੀ ਉਹ ਏਜੰਟ ਤਾਂ ਕਦੋਂ ਦਾ ਆਫਿਸ ਖਾਲੀ ਕਰਕੇ ਚਲੇ ਗਿਆ ਹੈ। ਉਹਨੇ ਇਹ ਗੱਲ ਬਾਅਦ ਵਿੱਚ ਧੋਖਾ ਹੋਣ ਤੋਂ ਬਾਅਦ ਆਪਣੇ ਫਰੈਂਡਸ ਨਾਲ, ਰਿਸ਼ਤੇਦਾਰਾਂ ਨਾਲ ਸ਼ੇਅਰ ਕੀਤੀ, ਜਦੋਂ ਕਿ ਇਹ ਸਭ ਉਸ ਨੂੰ ਪੈਸੇ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਜਾਂ ਕਿਸੇ ਨਾਲ ਸਲਾਹ ਕਰਨੀ ਚਾਹੀਦੀ ਸੀ। ਦੂਜੇ ਫਰਾਡ ਏਜੰਟਸ ਦੇ ਵਾਂਗ ਹੀ ਉਹ ਏਜੰਟ ਅੱਜ ਤੱਕ ਨਹੀਂ ਫੜਿਆ ਗਿਆ। ਹੁਣ ਇੱਥੇ ਗੱਲ ਇਹ ਆਉਂਦੀ ਹੈ ਕਿ ਅਸਲ ਵਿੱਚ ਗਲਤੀ ਕਿਸ ਦੀ ਸੀ? ਅਗਰ ਗਲਤੀ ਦੀ ਗੱਲ ਕੀਤੀ ਜਾਵੇ ਤਾਂ ਸਾਰੀ ਗਲਤੀ ਹੀ ਰਾਜਵੀਰ ਦੀ ਸੀ। ਤੁਹਾਨੂੰ ਪਤਾ, ਜ਼ਿਆਦਾਤਰ ਇਸ ਫੀਲਡ ਵਿੱਚ ਠੱਗ ਏਜੰਟਸ ਹੀ ਬੈਠੇ ਨੇ, ਜਿਨ੍ਹਾਂ ਦਾ ਕੰਮ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਠੱਗੀ ਮਾਰਨਾ ਹੈ। ਏਜੰਟ ਠੱਗੀ ਮਾਰਦੇ ਹੀ ਉਸ ਨੂੰ ਨੇ ਜਿਸ ਨੂੰ ਪਤਾ ਹੀ ਕੱਖ ਨਹੀਂ ਹੁੰਦਾ। ਜਿਵੇਂ ਕਿ ਰਾਜਵੀਰ ਨੂੰ ਇਹ ਨਹੀਂ ਪਤਾ ਸੀ ਵੀ ਅਗਰ ਤੁਸੀਂ UK ਦੀ ਕਿਸੇ ਵੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਂਦੇ ਹੋ ਤਾਂ ਯੂਨੀਵਰਸਿਟੀ ਤੁਹਾਨੂੰ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਸਕਾਲਰਸ਼ਿਪ ਦਿੰਦੀ ਆ। ਇਸ ਵਿੱਚ ਕਿਸੇ ਏਜੰਟ ਦਾ ਤਾਂ ਕੋਈ ਰੋਲ ਹੀ ਨਹੀਂ ਹੁੰਦਾ। ਏਜੰਟ ਨੂੰ ਤਾਂ ਉਹ ਸਿਰਫ ਕਮਿਸ਼ਨ ਦਿੰਦੇ ਨੇ। ਜੇ ਰਾਜਵੀਰ ਨੂੰ UK ਦੇ ਸਟੱਡੀ ਵੀਜ਼ਾ ਪ੍ਰੋਸੈਸ ਬਾਰੇ ਪਤਾ ਹੁੰਦਾ ਤਾਂ ਉਹ ਕਦੇ ਵੀ ਉਸ ਏਜੰਟ ਨੂੰ ਪੈਸੇ ਨਾ ਦਿੰਦਾ, ਇੱਥੋਂ ਤੱਕ ਕਿ ਏਜੰਟ ਵੀ ਇਸ ਬਾਰੇ ਗੱਲ ਨਾ ਕਰਦਾ। ਧੋਖਾ ਅਕਸਰ ਹੁੰਦਾ ਹੀ ਉੱਥੇ ਹੈ ਜਿੱਥੇ ਅੰਨ੍ਹੇਵਾਹ ਵਿਸ਼ਵਾਸ ਕੀਤਾ ਜਾਂਦਾ ਹੈ, ਉਹ ਚਾਹੇ ਫਿਰ ਕੋਈ ਆਪਣਾ ਹੀ ਹੋਵੇ ਜਾਂ ਬੇਗਾਨਾ। ਜਿੱਥੇ ਪੈਸੇ ਦੇ ਲੈਣ ਦੇਣ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਚੰਗੀ ਤਰ੍ਹਾਂ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ, ਨਾ ਕਿ ਕਾਹਲੀ ਵਿੱਚ। ਅੱਜ ਵੀ ਲੱਖਾਂ ਲੋਕੀ ਧੋਖੇ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਜਦੋਂ ਕਿਸੇ ਏਜੰਟ ਦੇ ਕੋਲ ਜਾਂਦੇ ਨੇ ਤਾਂ ਉਹ ਉਸ ਤੇ 100% ਵਿਸ਼ਵਾਸ ਕਰ ਲੈਂਦੇ ਨੇ। ਉਹ ਕਿਸੇ ਨਾਲ ਇਸ ਬਾਰੇ ਡਿਸਕਸ ਵੀ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਦੂਜੇ ਬੰਦੇ ਨਾਲ ਡਿਸਕਸ ਕਰਨਗੇ ਤਾਂ ਦੂਜਾ ਬੰਦਾ ਸਾਡਾ ਕੰਮ ਖਰਾਬ ਕਰ ਦੇਵੇਗਾ। ਅਗਰ ਤੁਸੀਂ ਕਿਸੇ ਨਾਲ ਡਿਸਕਸ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ YouTube ਉੱਪਰ ਅਲੱਗ-ਅਲੱਗ ਵੀਡੀਓਜ਼ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ 90% ਯੂਟਿਊਬਰ ਇਹੋ ਜਿਹੀ ਜਾਣਕਾਰੀ ਦੇ ਰਹੇ ਨੇ, ਤਾਂ ਤੁਸੀਂ ਉਸ 'ਤੇ ਵਿਸ਼ਵਾਸ ਕਰ ਸਕਦੇ ਹੋ, ਜਾਂ ਤੁਸੀਂ ਆਪ ਗੂਗਲ ਤੇ ਸਰਚ ਕਰਕੇ ਸਹੀ ਜਾਂ ਗਲਤ ਦਾ ਪਤਾ ਕਰ ਸਕਦੇ ਹੋ। ਮੈਂ ਉਮੀਦ ਕਰਦਾ ਹਾਂ ਕਿ ਰਾਜਵੀਰ ਵਾਂਗੂ ਤੁਸੀਂ ਵੀ ਇਹੋ ਜਿਹੀ ਗਲਤੀ ਨਹੀਂ ਕਰੋਗੇ, ਚਾਹੇ ਤੁਸੀਂ ਕਿਸੇ ਵੀ ਪਰਮਿਟ ਤੇ ਬਾਹਰ ਜਾ ਰਹੇ ਹੋ, ਜਿਵੇਂ ਕਿ ਸਟੱਡੀ, ਵਰਕ ਜਾਂ ਵਿਜ਼ਟਰ ਵੀਜ਼ਾ ਤੇ। ਕਿਸੇ ਨੂੰ ਪੈਸੇ ਦੇਣ ਤੋਂ ਪਹਿਲਾਂ 100 ਵਾਰੀ ਸੋਚੋ। ਜੇ ਤੁਹਾਨੂੰ ਜ਼ਿਆਦਾ ਨਹੀਂ ਪਤਾ ਤਾਂ ਤੁਸੀਂ ਆਪਣੇ ਕਿਸੇ ਯਾਰ ਦੋਸਤ ਦੇ ਨਾਲ, ਕਿਸੇ ਰਿਸ਼ਤੇਦਾਰ ਨਾਲ ਜਾਂ YouTube ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓਜ਼ ਦੇਖ ਕੇ ਪਤਾ ਕਰ ਸਕਦੇ ਹੋ। Google ਦੇ ਝੂਠੇ ਰਿਵਿਊਜ਼ ਤੋਂ ਵੀ ਬਚੋ, ਉਹ ਤਾਂ ਫੇਕ ਵੀ ਕਰਵਾਏ ਜਾ ਸਕਦੇ ਨੇ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਨਾ। ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਮੈਂਸ਼ਨ ਕਰ ਸਕਦੇ ਹੋ।